ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ardaas ਬਾਰੇ ਅਸੀਂ ਪਿਛਲੇ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਤੇ ਉਹਦੀ ਮੁਕੰਮਲ ਜਿਹੜੀ ਜਾਣਕਾਰੀ ਆ ਉਹ ਆਪ ਜੀ ਨਾਲ ਸਾਂਝੀ ਕੀਤੀ ਸੀ। ਹੁਣ ਇੱਕ ਸਵਾਲ ਅਕਸਰ ਸਾਡੇ ਮਨ 'ਚ ਬਣਿਆ ਰਹਿੰਦਾ ਹੈ ਕਿ ਜਿਹੜਾ ਸਿੱਖ ਹੈ ਜਦੋਂ Ardaas ਕਰਦਾ ਹੈ ਤੇ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣ ਤੇ ਸਾਡਾ ਮੂੰਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੱਲ ਨੂੰ ਹੁੰਦਾ ਹੈ ਤੇ ਅਸੀਂ Ardaas ਕਰਦੇ ਹਾਂ। ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨਾ ਹੋਣ ਤਾਂ ਉਦੋਂ ਸਿੱਖ ਨੇ ਕਿਹੜੇ ਪਾਸੇ ਨੂੰ ਮੂੰਹ ਕਰਕੇ ਤੇ Ardaas ਕਰਨੀ ਆ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਅਕਸਰ ਹੀ ਜਦੋਂ ਅੰਮ੍ਰਿਤ ਵੇਲੇ ਅਸੀਂ ਨਿਤਨੇਮ ਕਰਦੇ ਹਾਂ, ਸੋਦਰ ਦਾ ਪਾਠ ਕਰਦੇ ਹਾਂ ਜਾਂ ਸੋਹਿਲਾ ਸਾਹਿਬ ਦਾ ਪਾਠ ਕਰਦੇ ਹਾਂ, ਉਦੋਂ ਸਾਡੇ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੁੰਦੇ। ਅਸੀਂ ਉਦੋਂ ਆਪਣਾ ਨਿੱਜੀ ਤੌਰ ਤੇ ਇਹ ਨਿਤਨੇਮ ਕਰ ਰਹੇ ਹੁੰਦੇ ਆ ਤੇ ਉਦੋਂ ਸਿੱਖ ਨੇ Ardaas ਕਿਸ ਪਾਸੇ ਨੂੰ ਮੂੰਹ ਕਰਕੇ ਕਰਨੀ ਆ, ਇਹ ਸਵਾਲ ਹੈ। ਇਸ ਵਾਸਤੇ Sikh rehat maryada ਦੇ ਵਿੱਚ ਬਹੁਤ ਹੀ ਖੂਬਸੂਰਤ ਢੰਗ ਨਾਲ ਜਿਹੜਾ ਸਾਨੂੰ ਨਿਰਦੇਸ਼ ਦਿੱਤਾ ਹੋਇਆ ਕਿ ਸਿੱਖ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੈਰ ਮੌਜੂਦਗੀ ਵਿੱਚ ਕਿਸ ਪਾਸੇ ਨੂੰ ਮੂੰਹ ਕਰਕੇ Ardaas ਕਰਨੀ ਹੈ। Ardaas ਸਿੱਖ ਲਈ ਬਹੁਤ ਮਹੱਤਵਪੂਰਨ ਹੈ। ਜਿਵੇਂ ਅਸੀਂ ਪਿਛਲੇ ਵੀਡੀਓ 'ਚ ਵਿਸਥਾਰ ਨਾਲ ਗੱਲ ਕੀਤੀ ਸੀ ਕਿ Ardaas ਜਿਹੜੀ ਆ ਉਹ ਇੱਕ ਸੰਪੂਰਨ ਇਤਿਹਾਸ ਹੈ ਤੇ Sikh maryada ਅਨੁਸਾਰ ਕਿਹੜੀ Ardaas ਸਿੱਖ ਨੇ ਕਰਨੀ ਹੈ, ਉਹ ਅਸੀਂ ਪਹਿਲਾਂ ਜ਼ਿਕਰ ਕੀਤਾ ਸੀ। ਹੁਣ ਸਵਾਲ ਇਹ ਪੈਦਾ ਹੁੰਦਾ, ਜਿਹੜੀਆਂ ਦੋ ਤਿੰਨ ਚੀਜ਼ਾਂ ਨੇ Ardaas ਨਾਲ ਜੁੜਦੀਆਂ Sikh rehat maryada ਦੇ ਵਿੱਚ ਜਿਹੜੀਆਂ ਅੰਕਿਤ ਨੇ, ਉਹਨਾਂ ਬਾਰੇ ਅਸੀਂ ਅੱਜ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ Ardaas ਜਿਹੜੀ ਜਦੋਂ ਸੰਪੂਰਨ ਹੋ ਜਾਂਦੀ ਆ, Ardaas ਕਰ ਲੈਂਦੇ ਆ ਅਸੀਂ, ਤੇ Ardaas ਤੋਂ ਬਾਅਦ ਸਿੱਖ ਜਾਂ ਸੰਗਤ ਨੇ ਕੀ ਕਰਨਾ ਵਾ Ardaas ਤੋਂ ਬਾਅਦ, ਇਸ ਬਾਰੇ Sikh rehat maryada ਦੇ ਵਿੱਚ ਜਿਹੜਾ ਜ਼ਿਕਰ ਹੈ ਉਹ ਹੈ, Ardaas ਉਪਰੰਤ Ardaas ਵਿੱਚ ਸ਼ਾਮਲ ਹੋਣ ਵਾਲੀ ਸਾਰੀ ਸੰਗਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਦਬ ਨਾਲ ਮੱਥਾ ਟੇਕੇ ਅਤੇ ਫਿਰ ਖੜੇ ਹੋ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਮਤਲਬ ਜਦੋਂ Ardaas ਹੋ ਜਾਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਉਸ ਤੋਂ ਬਾਅਦ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੱਥਾ ਟੇਕਣਾ ਵਾ ਜਾਂ ਅਸੀਂ ਅਦਬ ਦੇ ਨਾਲ ਮੱਥਾ ਟੇਕਣਾ ਵਾ, ਤੇ ਉਸ ਤੋਂ ਬਾਅਦ ਫਤਿਹ ਬੁਲਾਉਣੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਗਲੀ ਗੱਲ, ਉਪਰੰਤ ਸਤਿ ਸ੍ਰੀ ਅਕਾਲ ਦਾ ਜੈਕਾਰਾ ਗਜਾਇਆ ਜਾਵੇ। ਅਗਲੀ ਗੱਲ ਇਹ ਹੈ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦਾ ਜੈਕਾਰਾ ਬੁਲਾਇਆ ਜਾਣਾ ਵਾ। ਦੋ ਚੀਜ਼ਾਂ ਨੇ, ਇੱਕ ਫਤਿਹ ਹੈ, ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ, ਜਿਹੜੀ ਅਸੀਂ ਜਦੋਂ ਸਿੱਖ ਨੂੰ ਸਿੱਖ ਮਿਲਦਾ ਉਦੋਂ ਵੀ ਇਹ ਬੁਲਾਉਂਦੇ ਆ, ਜਾਂ ਜਦੋਂ ਅਸੀਂ ਕੋਈ ਪਾਠ ਕਰਦੇ ਆ ਉਸ ਤੋਂ ਬਾਅਦ ਸਮਾਪਤੀ ਤੇ ਵੀ ਇਹ ਅਸੀਂ ਫਤਿਹ ਬੁਲਾਉਂਦੇ ਆ। ਤੇ ਇੱਕ ਜੈਕਾਰਾ ਵਾ ਜਿਹੜਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਇਹ ਜੈਕਾਰਾ ਵਾ ਸਿੱਖ ਜੈਕਾਰਾ। ਤੇ Ardaas ਮਗਰੋਂ ਮੱਥਾ ਟੇਕ ਕੇ ਫਤਿਹ ਬੁਲਾਉਣੀ ਆ ਤੇ ਫਿਰ ਇਹ ਜੈਕਾਰਾ ਬੁਲਾਇਆ ਜਾਣਾ ਵਾ। ਇਹ Sikh rehat maryada ਦੇ ਵਿੱਚ Ardaas ਤੋਂ ਬਾਅਦ ਲਾਜ਼ਮੀ ਕਰਾਰ ਦਿੱਤਾ ਹੋਇਆ। ਤੇ ਦੋ ਤਿੰਨ ਚੀਜ਼ਾਂ ਹੋਰ ਨੇ ਜਿਹੜਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ Ardaas ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨਾ ਹੋਣ ਤੇ ਕਿਸ ਪਾਸੇ ਨੂੰ ਮੂੰਹ ਕਰਕੇ ਕਰਨੀ ਆ, ਉਹ ਵੀ ਇਹਦੇ ਵਿੱਚ ਜਾਣਕਾਰੀ ਦਰਜ ਹੈ।
Ardaas ਹੋਣ ਸਮੇਂ ਸੰਗਤ 'ਚ ਹਾਜ਼ਰ ਸਾਰੇ ਇਸਤਰੀ ਪੁਰਸ਼ਾਂ ਨੂੰ ਹੱਥ ਜੋੜ ਕੇ ਖਲੋਣਾ ਚਾਹੀਦਾ ਹੈ। ਜੋ ਸੱਜਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠਾ ਹੋਵੇ, ਉਹ ਵੀ ਉੱਠ ਕੇ ਚੌਰ ਕਰੇ। ਮਤਲਬ ਇਹ ਸਪਸ਼ਟ ਹੈ ਕਿ ਕਿਸੇ ਨੇ ਵੀ Ardaas ਦੇ ਵਿੱਚ ਬੈਠਣਾ ਨਹੀਂ ਆ। ਜਦੋਂ Ardaas ਕਰਨੀ ਆ, Ardaas ਸ਼ੁਰੂ ਹੋਣੀ ਆ, ਉਦੋਂ ਸੰਗਤ ਨੇ ਜਾਂ ਸਿੱਖ ਨੇ ਉੱਠ ਕੇ ਖੜ੍ਹ ਜਾਣਾ ਤੇ ਦੋਨੋਂ ਹੱਥ ਜੋੜ ਕੇ ਖੜ੍ਹਨਾ ਵਾ। ਦੋਇ ਕਰ ਜੋਰ ਕਰੋ Ardaas, ਤੁਧ ਭਾਵੈ ਤਾਂ ਆਣੈ ਰਾਸ। ਇਹ Ardaas ਦਾ ਕਨਸੈਪਟ ਆ, ਇਹ Ardaas ਦੀ ਮਰਿਆਦਾ ਹੈ ਕਿ ਸਿੱਖ ਨੇ Ardaas ਸਮੇਂ ਦੋਨੋਂ ਹੱਥ ਜੋੜ ਕੇ ਖਲੋ ਜਾਣਾ ਤੇ ਐਨ ਅੰਤਰ ਧਿਆਨ ਹੋ ਕੇ Ardaas ਦੇ ਵਿੱਚ ਸ਼ਾਮਲ ਹੋਣਾ। ਅਗਲੀ ਗੱਲ ਇਹ ਵੀ ਕਿ ਜਿਹੜਾ ਤਾਬਿਆ ਬੈਠਾ ਸੱਜਣ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੌਜੂਦਗੀ 'ਚ ਜਦੋਂ ਹਾਜ਼ਰੀ ਦੇ ਵਿੱਚ Ardaas ਹੋ ਰਹੀ ਹੈ, ਜਿਹੜਾ ਤਾਬਿਆ ਬੈਠਾ ਉਹ ਵੀ ਖੜ੍ਹਾ ਹੋ ਜਾਏ ਤੇ ਖੜ੍ਹਾ ਹੋ ਕੇ ਜਿਹੜਾ ਚੌਰ ਸਾਹਿਬ ਆ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਕਰੇ। ਚੌਰ ਸਾਹਿਬ ਦੀ ਸੇਵਾ ਵੀ ਖੜ੍ਹੇ ਹੋ ਕੇ ਕਰਨੀ ਆ। ਇਹ ਸਾਰਿਆਂ ਲਈ ਲਾਜ਼ਮੀ ਆ, ਗ੍ਰੰਥੀ ਸਿੰਘ ਲਈ ਯਾਨੀ ਕਿ ਤਾਬਿਆ ਬੈਠੇ ਸਿੰਘ ਲਈ ਵੀ ਤੇ ਸਾਰੀ ਸੰਗਤ ਲਈ ਵੀ, ਸਿੱਖਾਂ ਲਈ ਵੀ ਇਹ ਬਹੁਤ ਜ਼ਰੂਰੀ ਹੈ। ਅਗਲੀ ਗੱਲ ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ, Ardaas ਕਰਨ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਖੜੋ ਕੇ ਹੱਥ ਜੋੜ ਕੇ Ardaas ਕਰੇ। Ardaas ਕਿੱਥੇ ਕਰਨੀ ਆ? ਜਿਹੜਾ ਸਮਾਗਮ ਹੈ ਜਾਂ ਜਿਹੜੀ ਸੰਗਤੀ Ardaas ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, Ardaas ਕਰਨ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਸਨਮੁਖ ਖੜ੍ਹਾ ਹੋਏਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਤੇ ਉਹ ਹੱਥ ਜੋੜ ਕੇ Ardaas ਕਰੇਗਾ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨਾ ਹੋਣ ਤੇ ਉਹਦੇ ਲਈ ਕੀ ਸ਼ਰਤ ਹੈ? ਤਾਂ ਕਿਸੇ ਪਾਸੇ ਮੂੰਹ ਕਰਕੇ Ardaas ਕਰੋ, ਪ੍ਰਵਾਨ ਹੈ। ਸੋ ਇਹ ਭਰਮ ਨਹੀਂ ਕਰਨਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੌਜੂਦ ਨੇ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਵੱਲ ਨੂੰ ਮੂੰਹ ਕਰਕੇ Ardaas ਕਰਨੀ ਹੈ, ਤੇ ਜੇ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨਹੀਂ ਹਨ, ਜਦੋਂ ਨਿੱਜੀ ਤੌਰ ਤੇ ਅਸੀਂ Ardaas ਕਰਦੇ ਹਾਂ, ਨਿਤਨੇਮ ਦੀ Ardaas ਕਰਦੇ ਹਾਂ, ਉੱਦਾਂ ਕਿਸੇ ਕੋਈ Ardaas ਕਰਦੇ ਹਾਂ, ਗੁਰੂ ਮਹਾਰਾਜ ਦੇ ਸ਼ੁਕਰਾਨੇ ਦੀ Ardaas ਕਰਦੇ ਹਾਂ, ਸਵੇਰੇ ਬਾਣੀਆਂ ਪੜ੍ਹ ਕੇ Ardaas ਕਰਦੇ ਹਾਂ, ਸ਼ਾਮ ਨੂੰ ਸੋਦਰ ਕਰਕੇ Ardaas ਕਰਦੇ ਹਾਂ, ਉਦੋਂ ਇਹ ਭਰਮ ਨਹੀਂ ਕਰਨਾ। ਉਦੋਂ ਕਿਸੇ ਵੀ ਪਾਸੇ ਨੂੰ ਮੂੰਹ ਕਰਕੇ ਅਸੀਂ Ardaas ਕਰ ਸਕਦੇ ਹਾਂ, ਕਿਉਂਕਿ ਜਿਹੜਾ ਕਰਤਾ ਪੁਰਖ ਆ, ਅਕਾਲ ਪੁਰਖ ਆ, ਉਹ ਸਾਰੇ ਬੰਨੇ ਹਾਜ਼ਰ ਨਾਜ਼ਰ ਆ, ਉਹ ਸਾਰੇ ਪਾਸੇ ਮੌਜੂਦ ਆ। ਇਸ ਕਰਕੇ ਅਸੀਂ ਉਹਨੂੰ ਕਰਤਾ ਪੁਰਖ ਨੂੰ Ardaas ਕਰਨੀ ਆ, ਉਸ ਅਕਾਲ ਪੁਰਖ ਨੂੰ ਦੇ ਸਨਮੁਖ Ardaas ਕਰਨੀ ਆ ਤੇ ਅਸੀਂ ਕਿਸੇ ਪਾਸੇ ਵੀ ਮੂੰਹ ਕਰ ਸਕਦੇ ਹਾਂ। ਇਹ ਭਰਮ ਨਹੀਂ ਕਰਨਾ ਕਿ ਚੜ੍ਹਦੇ ਨੂੰ ਮੂੰਹ ਕਰਨਾ ਹੈ, ਲਹਿੰਦੇ ਨੂੰ ਮੂੰਹ ਕਰਨਾ ਹੈ, ਜਾਂ ਇੱਧਰ ਮੂੰਹ ਕਰਨਾ ਹੈ, ਉੱਧਰ ਮੂੰਹ ਕਰਨਾ ਹੈ। ਇਹ ਐਸਾ ਕੋਈ ਭਰਮ ਨਹੀਂ ਹੈ। Rehat maryada ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਜਦੋਂ ਸਿੱਖ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੈਰ ਮੌਜੂਦਗੀ 'ਚ, ਗੈਰ ਹਾਜ਼ਰੀ 'ਚ Ardaas ਕਰਨੀ ਆ, ਉਦੋਂ ਕਿਸੇ ਪਾਸੇ ਮੂੰਹ ਕਰਕੇ ਵੀ Ardaas ਕੀਤੀ ਜਾ ਸਕਦੀ ਹੈ। ਜਦੋਂ ਕੋਈ ਖਾਸ Ardaas ਕਿਸੇ ਇੱਕ ਜਾਂ ਵਧੀਆ ਆਦਮੀਆਂ ਵੱਲੋਂ ਹੋਵੇ ਤਾਂ ਉਹਨਾਂ ਤੋਂ ਬਿਨਾਂ ਸੰਗਤ ਵਿੱਚ ਬੈਠੇ ਹੋਰਨਾਂ ਦਾ ਉੱਠਣਾ ਜ਼ਰੂਰੀ ਨਹੀਂ। ਇਹ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ Sikh rehat maryada ਵਿੱਚ ਦਿੱਤੀ ਗਈ ਹੈ ਕਿ ਜਦੋਂ ਕਿਸੇ ਖਾਸ ਵਿਅਕਤੀ ਜਾਂ ਜਿਹੜਾ ਆਦਮੀਆਂ ਵੱਲ ਦੇ ਸੰਬੰਧ ਵਿੱਚ ਅਰਦਾਸ ਹੋਵੇ, ਤਾਂ ਉਦੋਂ ਸਾਰਿਆਂ ਦਾ ਅਰਦਾਸ ਵਿੱਚ ਖਲੋਣਾ ਜ਼ਰੂਰੀ ਨਹੀਂ ਹੈ। ਇਹ ਜ਼ਿਆਦਾਤਰ ਜਦੋਂ ਅਸੀਂ ਆਨੰਦ ਕਾਰਜ ਦੀ ਰਸਮ ਕਰਦੇ ਹਾਂ ਤੇ ਉੱਥੇ ਇਸ ਗੱਲ ਦੀ ਲੋੜ ਪੈਂਦੀ ਹੈ। ਜਦੋਂ ਅਸੀਂ ਆਨੰਦ ਕਾਰਜ ਦੀ ਅਰਦਾਸ ਕਰਦੇ ਹਾਂ, ਜਿਹੜੀ ਸਮੂਹਕ ਅਰਦਾਸ ਸਮਾਗਮ ਦੀ ਹੋਣੀ, ਉਹਦੇ ਵਿੱਚ ਸਾਰੇ ਖੜਦੇ ਨੇ, ਆਰੰਭਤਾ ਦੀ ਅਰਦਾਸ ਸਾਰੇ ਖੜਦੇ ਨੇ। ਪਰ ਜਦੋਂ ਆਨੰਦ ਕਾਰਜ ਹੁੰਦੇ ਨੇ, ਜਦੋਂ ਆਨੰਦ ਪੜ੍ਹੇ ਜਾਂਦੇ ਨੇ, ਲਾਵਾਂ ਦਾ ਪਾਠ ਪੜ੍ਹਿਆ ਜਾਂਦਾ, ਉਦੋਂ ਅਕਸਰ ਹੀ ਇਹ ਅਰਦਾਸ ਕੀਤੀ ਜਾਂਦੀ ਹੈ ਕਿਸੇ ਵਿਅਕਤੀ ਵਿਸ਼ੇਸ਼ ਲਈ ਜਾਂ ਕਿਸੇ ਖਾਸ ਵਿਅਕਤੀਆਂ ਲਈ, ਕਿ ਲੜਕਾ ਲੜਕੀ ਤੇ ਉਹਦੇ ਪਰਿਵਾਰ ਦੇ ਮੈਂਬਰ, ਉਹਦੇ ਉਹਦੇ ਮਾਂ ਪਿਓ, ਉਹ ਖੜੇ ਹੋਣਗੇ, ਉਦੋਂ ਅਰਦਾਸ ਕੀਤੀ ਜਾਂਦੀ ਹੈ। ਸੋ ਇੱਥੇ ਇਹ ਚੀਜ਼ ਜਿਹੜੀ ਆ ਉਦੋਂ ਲਾਗੂ ਹੁੰਦੀ ਆ। ਅਜਿਹੇ ਥਾਵਾਂ ਤੇ ਅਜਿਹੇ ਜਿਹੜੇ ਸਮੇਂ ਨੇ, ਉਹਨਾਂ ਦੇ ਉੱਤੇ ਅਰਦਾਸ ਕਰਨ ਸਮੇਂ ਸਾਰੀ ਸੰਗਤ ਨੂੰ ਉੱਠ ਕੇ ਖਲੋਣਾ ਜ਼ਰੂਰੀ ਨਹੀਂ ਹੁੰਦਾ। ਇਹ ਅਰਦਾਸ ਦੇ ਕੁਝ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਧਿਆਨ ਦੇਣਾ ਬਣਦਾ ਹੈ, ਜਿਨ੍ਹਾਂ ਦੀ ਜਾਣਕਾਰੀ ਹਰ ਸਿੱਖ ਨੂੰ ਹੋਣੀ ਚਾਹੀਦੀ ਹੈ, ਕਿਉਂਕਿ ਅਰਦਾਸ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ਾ ਤੇ ਅਸੀਂ ਇੱਕ ਮਰਿਆਦਤ ਲਾਈਫ, ਮਰਿਆਦਤ ਜੀਵਨ ਦੇ ਵਿੱਚ ਜੀ ਰਹੇ ਹਾਂ, ਭਾਵੇਂ ਉਹ ਸ਼ਖਸੀ ਜਾਂ ਪੰਥਕ ਜੀਵਨ ਜਿਹੜਾ ਉਹ ਸਿੱਖ ਦਾ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਉਚੇਚੇ ਤੌਰ ਤੇ ਧਿਆਨ ਕਰਨਾ ਤੇ ਵਿਸ਼ੇਸ਼ ਤੌਰ ਤੇ ਇਹ ਗੱਲ ਦਾ ਖਿਆਲ ਰੱਖਣਾ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਹੋਣ, ਉਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਵੱਲ ਨੂੰ ਮੂੰਹ ਕਰਕੇ ਅਰਦਾਸ ਕਰਨੀ ਹੈ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਨਾ ਹੋਣ, ਉਦੋਂ ਕਿਸੇ ਵੀ ਪਾਸੇ ਅਰਦਾਸ ਮੂੰਹ ਕਰਕੇ ਅਰਦਾਸ ਕਰ ਸਕਦੇ ਆ ਜਾਂ ਕੀਤੀ ਜਾ ਸਕਦੀ ਹੈ। ਸੋ ਇਹਨਾਂ ਗੱਲਾਂ ਦਾ ਕੋਈ ਵੀ ਭਰਮ ਨਹੀਂ ਕਰਨਾ ਕਿ ਅਸੀਂ ਕਿਸੇ ਖਾਸ ਪਾਸੇ ਨੂੰ ਮੂੰਹ ਕਰਕੇ ਅਰਦਾਸ ਕਰਨੀ ਹੈ। ਸੋ ਇਹ ਬਹੁਤ ਜ਼ਰੂਰੀ ਜਿਹੜਾ Sikh rehat maryada ਦਾ ਹਿੱਸਾ ਹੈ, ਜਾਣਕਾਰੀ ਹੈ ਜਿਹੜੀ ਸਾਨੂੰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ। ਸੋ ਇਹ ਅਰਦਾਸ ਦਾ ਜਿਹੜਾ ਸੀਗਾ ਭਾਗ ਸੀਗਾ, ਉਹ ਸੀ ਜਿਹੜੀ ਪਹਿਲਾਂ ਅਰਦਾਸ ਬਾਰੇ ਅਸੀਂ ਪਹਿਲੇ ਵੀਡੀਓ 'ਚ ਗੱਲ ਕੀਤੀ, ਤੇ ਹੁਣ ਅਰਦਾਸ ਬਾਰੇ ਕੁਝ ਜਿਹੜੀਆਂ ਜ਼ਰੂਰੀ ਗੱਲਾਂ ਨੇ ਉਹਨਾਂ ਬਾਰੇ ਅਸੀਂ ਅੱਜ ਦੀ ਇਹ ਜਿਹੜੀ ਗੱਲ ਆ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਅਗਲੇ ਦਿਨਾਂ ਦੇ ਵਿੱਚ Sikh rehat maryada ਦੇ ਜਿਹੜੇ ਅਗਲੇ ਭਾਗ ਨੇ ਉਹਨਾਂ ਬਾਰੇ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।